ਇਹ ਵਾਲਾ ਇੱਕ ਬੜਾ ਸਪੈਸੀਫਿਕ ਆਪਰੇਸ਼ਨ ਸੀ, ਜਿਹਦੇ ਵਿੱਚ ਸੋਸ਼ਲ ਮੀਡੀਆ ਨੂੰ ਯੂਜ਼ ਕਰਕੇ ਕਿਵੇਂ ਲੋਕਾਂ ਨੂੰ, ਜਿਹੜਾ ਅਨਸਸਪੈਕਟਿੰਗ ਪਬਲਿਕ ਹੈ, ਉਹਨਾਂ ਨੂੰ ਫਸਾਇਆ ਜਾ ਰਿਹਾ, ਬਰਗਲਾਇਆ ਜਾ ਰਿਹਾ ਤੇ ਉਹਨਾਂ ਦੇ ਨਾਲ ਠੱਗੀ ਕੀਤੀ ਜਾ ਰਹੀ ਹੈ, ਉਹਦੇ ਉੱਤੇ ਫੋਕਸ ਸੀਗਾ ਕਿ ਸੋਸ਼ਲ ਮੀਡੀਆ, ਪਾਰਟਿਕੂਲਰਲੀ ਇੰਸਟਾਗ੍ਰਾਮ ਔਰ ਫੇਸਬੁੱਕ, ਇਹਨਾਂ ਦੇ ਵਿੱਚ ਬੜੇ ਸਾਰੇ ਐਡਵਰਟਾਈਜ਼ਮੈਂਟ ਚੱਲ ਰਹੇ ਨੇ ਕਿ ਵਿਦੇਸ਼ਾਂ 'ਚ ਨੌਕਰੀ ਕਰੋ, ਇੰਨੇ ਰੁਪਏ ਕਮਾਓ, ਆ ਕਰੋ। ਸੋ ਉਹ ਉਨ ਏਜੰਸੀਜ਼ ਦੇ ਥਰੂ ਹੋ ਰਿਹਾ ਹੈ ਜਿਨ੍ਹਾਂ ਜਿਨ੍ਹਾਂ ਕੋਲ ਇਸ ਕੰਮ ਕਰਨ ਦਾ ਕੋਈ ਲਾਇਸੈਂਸ ਜਾਂ ਕੋਈ ਅਪਰੂਵਲ ਨਹੀਂ ਹੈ। ਤੇ ਇਹਨਾਂ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ ਹੈ। ਇਹ ਏਜੰਸੀਜ਼ ਹੈ ਜਿਹੜਾ ਕਿ ਲੱਗ ਰਿਹਾ ਹੈਗਾ ਕਿ ਇਹਨਾਂ ਕੋਲ ਕੋਈ ਲਾਇਸੈਂਸ ਨਹੀਂ, ਕਿਉਂਕਿ ਸਾਰੇ ਏਜੰਸੀਜ਼ ਦਾ ਗਵਰਨਮੈਂਟ ਆਫ ਇੰਡੀਆ ਦੇ ਵੈਬਸਾਈਟ 'ਚ ਨਾਮ ਲਿਖਿਆ ਰਹਿੰਦਾ ਹੈ। ਸੋ ਉਹ ਤੋਂ ਚੈੱਕ ਕਰਕੇ ਫਿਰ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਸੀਗਾ, ਇੱਕ ਸਕੂਪ, ਇੱਕ ਸਵੀਪ ਦੇ ਵਿੱਚ ਆਪਾਂ ਸਾਰੇ ਜਗ੍ਹਾ ਰੇਡ ਕੀਤਾ, ਉਹਨਾਂ ਦੇ ਪ੍ਰੈਮਾਈਸਿਸ ਚੈੱਕ ਕੀਤੇ, FIRs register ਕੀਤਾ। ਹੁਣ ਅੱਗੇ ਦਾ ਇਨਵੈਸਟੀਗੇਸ਼ਨ ਦਾ ਪ੍ਰੋਸੈਸ ਚੱਲ ਰਿਹਾ ਹੈ। ਸੋ ਇੰਡੀਆ ਦੇ ਬਾਹਰ ਵਰਕ ਵੀਜ਼ਾ ਦਿਲਾਉਣ ਦਾ ਕੰਮ ਸਿਰਫ ਉਹ ਇਨਸਾਨ ਕਰ ਸਕਦਾ ਹੈ, ਉਹ ਏਜੰਸੀ ਕਰ ਸਕਦੀ ਹੈ ਜਿਹਦੇ ਕੋਲ ਰਿਕਰੂਟਿੰਗ ਏਜੰਟ, RA ਦਾ ਲਾਇਸੈਂਸ ਹੋਵੇ।
Punjab ਜਾਂ ਹੋਰ ਸੂਬਿਆਂ ਦੇ ਵਿੱਚੋਂ ਲਗਾਤਾਰ ਨੌਜਵਾਨ ਜਿਹੜੇ ਨੇ, ਉਹ ਲੜਕੇ ਹੋਵੇ ਜਾਂ ਲੜਕੀ, ਬਾਹਰ ਜਾਂਦੇ ਨੇ, ਤਾਂ ਇਹਨਾਂ ਪਿੱਛੋਂ ਤਮਾਮ ਜਿਹੜੀ ਮਿਹਨਤ ਦੀ ਕਮਾਈ ਹੈਗੀ ਹੈ ਉਹਨਾਂ ਦੇ ਮਾਤਾ ਪਿਤਾ ਦੀ, ਕਿਤੇ ਨਾ ਕਿਤੇ ਫਰਜ਼ੀ ਟਰੈਵਲ ਏਜੰਟਾਂ ਦੇ ਥਰੂ ਫਸ ਜਾਂਦੀ ਹੈ। ਤਾਂ ਉਸ ਨੂੰ ਲੈ ਕੇ ਪੁਲਿਸ ਜਿਹੜੀ ਹੈਗੀ ਹੈ ਕਿਸ ਤਰੀਕੇ ਦੇ ਨਾਲ ਉਪਰਾਲੇ ਕਰ ਰਹੀ ਹੈ, ਲਗਾਤਾਰ ਰੇਡਸ ਹੋ ਰਹੀਆਂ ਨੇ ਔਰ ਇਹਨਾਂ ਫਰਜ਼ੀਵਾੜੇ ਨੂੰ ਰੋਕਣ ਦੇ ਲਈ ਟਰੈਵਲ ਏਜੰਟਸ ਦੇ ਉੱਪਰ ਜਿਹੜਾ ਕਿਸ ਤਰੀਕੇ ਦੇ ਨਾਲ ਸ਼ਿਕੰਜਾ ਕੱਸਿਆ ਗਿਆ, ਸਾਡੇ ਨਾਲ ADGP Parveen ਕੇ ਸਿਨਹਾ ਨੇ। ਤਮਾਮ ਉਹਨਾਂ ਗੱਲਾਂ ਦੇ ਉੱਪਰੋਂ ਪਰਦਾ ਚੁੱਕਾਂਗੇ ਔਰ ਕਿਵੇਂ ਉਹਨਾਂ ਲੋਕਾਂ ਦਾ ਪੈਸਾ ਬਚਾਇਆ ਜਾ ਸਕਦਾ ਹੈ, ਕਿਵੇਂ ਉਹਨਾਂ ਲੋਕਾਂ ਨੂੰ ਜਿਹੜਾ ਹੈਗਾ ਹੈ ਬਚਾਇਆ ਜਾ ਸਕਦਾ। ਤਾਂ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਕਿਵੇਂ ਲੋਕ ਇਹਨਾਂ ਦੇ ਚੱਕਰਾਂ 'ਚ ਫਸਦੇ ਨੇ ਔਰ ਇਹ ਅਸਲ ਦੇ ਵਿੱਚ ਤੁਸੀਂ ਜਿਹੜੀ ਪਿਛਲੇ ਦਿਨੀ ਰੇਡ ਕੀਤੀ ਹੈ, ਕਿੰਨੇ ਪਰਚੇ ਉਹਦੇ ਉੱਤੇ ਕੀਤੇ ਆ ਔਰ ਕਿਵੇਂ ਉਹ ਚੀਜ਼ਾਂ ਸਾਹਮਣੇ ਆਉਂਦੀਆਂ?
Thank you. ਦੇਖੋ ਜੀ, ਜਿਹੜਾ ਆਪਾਂ ਪਿਛਲਾ, ਮੈਂ ਪਹਿਲੇ ਆਪਰੇਸ਼ਨ ਜਿਹੜਾ ਆਪਾਂ ਪਿੱਛੇ ਕੁਝ ਦਿਨਾਂ 'ਚ ਕੀਤਾ ਹੈ, ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹਾਂਗਾ, ਉੱਥੋਂ ਹੀ ਫਿਰ ਬਾਕੀ ਗੱਲ ਆਪੇ ਕਲੀਅਰ ਹੋਏਗੀ। ਇਹ ਵਾਲਾ ਇੱਕ ਬੜਾ ਸਪੈਸੀਫਿਕ ਆਪਰੇਸ਼ਨ ਸੀ, ਜਿਹਦੇ ਵਿੱਚ ਸੋਸ਼ਲ ਮੀਡੀਆ ਨੂੰ ਯੂਜ਼ ਕਰਕੇ ਕਿਵੇਂ ਲੋਕਾਂ ਨੂੰ, ਜਿਹੜਾ ਅਨਸਸਪੈਕਟਿੰਗ ਪਬਲਿਕ ਹੈ, ਉਹਨਾਂ ਨੂੰ ਫਸਾਇਆ ਜਾ ਰਿਹਾ, ਬਰਗਲਾਇਆ ਜਾ ਰਿਹਾ ਤੇ ਉਹਨਾਂ ਦੇ ਨਾਲ ਠੱਗੀ ਕੀਤੀ ਜਾ ਰਹੀ ਹੈ, ਉਹਦੇ ਉੱਤੇ ਫੋਕਸ ਸੀਗਾ। ਸੋ ਇੱਕ ਨਾ ਗਵਰਨਮੈਂਟ ਆਫ ਇੰਡੀਆ the agency ਹੁੰਦੀ ਹੈ ਪ੍ਰੋਟੈਕਟੋਰੇਟ ਆਫ ਇਮੀਗ੍ਰੈਂਟਸ, ਉਹਨਾਂ ਦਾ MEA, Ministry of External Affairs the agency ਹੈ, ਤੇ ਉਹਨਾਂ ਦੇ ਇੱਕ ਮੀਟਿੰਗ 'ਚ ਇਹ ਗੱਲ ਫਲੈਗ ਹੋਈ ਸੀ ਕਿ ਸੋਸ਼ਲ ਮੀਡੀਆ, ਪਾਰਟਿਕੂਲਰਲੀ ਇੰਸਟਾਗ੍ਰਾਮ ਔਰ ਫੇਸਬੁੱਕ, ਇਹਨਾਂ ਦੇ ਵਿੱਚ ਬੜੇ ਸਾਰੇ ਐਡਵਰਟਾਈਜ਼ਮੈਂਟ ਚੱਲ ਰਹੇ ਨੇ ਕਿ ਵਿਦੇਸ਼ਾਂ 'ਚ ਨੌਕਰੀ ਕਰੋ, ਇੰਨੇ ਰੁਪਏ ਕਮਾਓ, ਆ ਕਰੋ। ਸੋ ਉਹ ਉਨ ਏਜੰਸੀਜ਼ ਦੇ ਥਰੂ ਹੋ ਰਿਹਾ ਹੈ ਜਿਨ੍ਹਾਂ ਜਿਨ੍ਹਾਂ ਕੋਲ ਇਸ ਕੰਮ ਕਰਨ ਦਾ ਕੋਈ ਲਾਇਸੈਂਸ ਜਾਂ ਕੋਈ ਅਪਰੂਵਲ ਨਹੀਂ ਹੈ। ਸੋ ਇਹਨਾਂ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਇਹਦੇ ਨਾਲ ਕਈਆਂ ਦੇ, ਇਹ ਜਿਹੜੀ ਏਜੰਸੀਜ਼ ਹੈ, ਫਲਾਈ ਬਾਈ ਨਾਈਟ ਆਪਰੇਟਰਸ ਨੇ, ਇਹ ਕਈਆਂ ਨਾਲ ਠੱਗੀ ਮਾਰ ਸਕਦੇ ਨੇ ਔਰ ਕਾਫੀ ਠੱਗੀ ਮਾਰ ਵੀ ਰਹੇ ਨੇ। ਫਿਰ ਸਾਈਬਰ ਕ੍ਰਾਈਮ ਵਿੰਗ ਔਰ ਐਨਆਰਆਈ ਵਿੰਗ ਨੇ ਇਕੱਠੇ ਸਾਰੇ ਸਾਈਬਰ ਕ੍ਰਾਈਮ ਦੇ ਪਲੇਟਫਾਰਮਸ ਨੂੰ ਚੈੱਕ ਕੀਤਾ, ਪਾਰਟਿਕੂਲਰਲੀ ਫੇਸਬੁੱਕ ਔਰ ਇੰਸਟਾਗ੍ਰਾਮ 'ਚ। ਸਾਡੇ ਕੋਲ 30 35 ਇਸ ਤਰ੍ਹਾਂ ਦੇ ਆਏ ਜਿੱਥੇ ਐਡਵਰਟਾਈਜ਼ਮੈਂਟ ਹੋ ਰਹੇ ਸੀ, 30 35 ਏਜੰਸੀਜ਼ ਦੇ ਸਾਡੇ ਕੋਲ ਡਿਟੇਲਸ ਆਏ। ਫਿਰ ਆਪਾਂ ਇਨ ਏਜੰਸੀਜ਼ ਦਾ ਚੈੱਕ ਕੀਤਾ ਕ੍ਰੈਡੈਂਸ਼ੀਅਲਸ ਔਨ the ground, ਇੱਕ ਸੀਕ੍ਰੇਟ ਆਪਰੇਸ਼ਨ ਕਰਕੇ, ਕਿਉਂਕਿ ਸੀਕ੍ਰੇਟ ਰੱਖਣਾ ਸੀ, ਗੱਲ ਨਿਕਲਣੀ ਸੀ। ਛੋਟਾ ਟੀਮ ਬਣਾ ਕੇ ਆਪਾਂ ਇਹ ਸਾਰਾ ਚੈੱਕ ਕੀਤਾ ਕਿ ਐਕਚੁਅਲੀ ਔਨ the ground ਇਹ ਐਗਜ਼ਿਸਟ ਕਰ ਰਹੇ ਨੇ ਕਿ ਨਹੀਂ ਕਰ ਰਹੇ ਨੇ। ਉਹਨਾਂ ਦੇ ਬਾਰੇ ਆਪਾਂ ਸੀਕ੍ਰੇਟ ਵੈਰੀਫਿਕੇਸ਼ਨ ਵੀ ਕੀਤੀ। ਫਿਰ ਉਸ ਸਾਡਾ ਸਾਰਾ ਪ੍ਰੋਸੀਜਰ ਸਾਨੂੰ 3 ਹਫ਼ਤੇ ਕਰੀਬ ਲੱਗ ਗਏ ਸਾਰਾ ਆਲ ਓਵਰ punjab ਕਰਨ 'ਚ। ਜਦੋਂ ਉਹ ਆਪਾਂ ਇਸ ਫਾਈਨਲ ਲੈਵਲ ਤੇ ਪਹੁੰਚੇ ਕਿ ਹਾਂ, ਹੁਣ ਇਹ ਏਜੰਸੀਜ਼ ਹੈ ਜਿਹੜਾ ਕਿ ਲੱਗ ਰਿਹਾ ਹੈਗਾ ਕਿ ਇਹਨਾਂ ਕੋਲ ਕੋਈ ਲਾਇਸੈਂਸ ਨਹੀਂ, ਕਿਉਂਕਿ ਸਾਰੇ ਏਜੰਸੀਜ਼ ਦਾ ਗਵਰਨਮੈਂਟ ਆਫ ਇੰਡੀਆ ਦੇ ਵੈਬਸਾਈਟ 'ਤੇ ਨਾਮ ਲਿਖਿਆ ਰਹਿੰਦਾ ਹੈ। ਸੋ ਉਹ ਤੋਂ ਚੈੱਕ ਕਰਕੇ ਫਿਰ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਸੀਗਾ, ਇੱਕ ਸਕੂਪ, ਇੱਕ ਸਵੀਪ ਦੇ ਵਿੱਚ ਆਪਾਂ ਸਾਰੇ ਜਗ੍ਹਾ ਰੇਡ ਕੀਤਾ, ਉਹਨਾਂ ਦੇ ਪ੍ਰੈਮਾਈਸਿਸ ਚੈੱਕ ਕੀਤੇ, ਐਫਆਈਆਰਸ ਰਜਿਸਟਰ ਕੀਤਾ। ਹੁਣ ਅੱਗੇ ਦਾ ਇਨਵੈਸਟੀਗੇਸ਼ਨ ਦਾ ਪ੍ਰੋਸੈਸ ਚੱਲ ਰਿਹਾ ਹੈਗਾ।
ਸਰ, ਇਹਦੇ ਵਿੱਚ ਜਿਵੇਂ ਲੋਕ ਹੁਣ ਅਕਸਰ ਲੋਕਾਂ ਦੇ ਉੱਤੇ ਵੀ ਜੇ ਆਪਾਂ ਕਹਿ ਲਈਏ ਪੰਜਾਬੀ ਦੇ ਵਿੱਚ ਭੂਤ ਸਵਾਰ ਰਹਿੰਦਾ ਬਾਹਰ ਜਾਣ ਦਾ, ਵਿਦੇਸ਼ ਦੇ ਵਿੱਚ ਜਾਣ ਦਾ, ਸੋ ਉਹਨਾਂ ਕਰਕੇ ਹੀ ਇਹ ਜ਼ਿਆਦਾ ਜਿਹੜਾ ਲਗਾਤਾਰ ਇਹਨਾਂ ਦੇ ਵਿੱਚ ਵਾਧਾ ਹੋ ਰਿਹਾ, ਕਿਉਂਕਿ ਪਹਿਲਾਂ ਫਿਰ ਚਾਹੇ ਉਹ punjab ਸਰਕਾਰ ਦੇ ਨਾਲ ਰਜਿਸਟਰਡ ਹੋਣ, ਲਾਇਸੈਂਸ ਮਿਲਿਆ ਹੋਵੇ ਜਾਂ ਫਿਰ ਕੇਂਦਰ ਸਰਕਾਰ ਦੇ ਨਾਲ, ਅੱਜ ਕੱਲ੍ਹ ਸਿੱਧੇ ਤੌਰ ਦੇ ਉੱਪਰ ਦਫ਼ਤਰ ਖੋਲ੍ਹਿਆ ਜਾਂਦਾ। ਉਹਦੇ ਵਿੱਚ ਇਹ ਜਿਵੇਂ ਤੁਸੀਂ ਹੁਣ ਰੇਡਸ ਕੀਤੀਆਂ ਹੈਗੀਆਂ, ਇਹਦਾ ਆਪਾਂ ਕਿਵੇਂ ਹੱਲ ਕਰ ਸਕਦੇ ਹਾਂ, ਲੋਕਾਂ ਨੂੰ ਕਿਵੇਂ ਇਸ ਚੀਜ਼ ਨੂੰ ਸਮਝਾ ਸਕਦੇ ਹਾਂ ਜਾਂ ਜਾਗਰੂਕ ਕਰ ਸਕਦੇ ਹਾਂ?
ਦੇਖੋ, ਮੈਂ ਪਹਿਲੇ ਥੋੜ੍ਹਾ ਜਿਹਾ ਕਾਨੂੰਨੀ ਪੋਜੀਸ਼ਨ ਤੁਹਾਨੂੰ ਦੱਸਣਾ ਚਾਹਾਂਗਾ, ਫਿਰ ਆਪਾਂ ਆਵਾਂਗੇ ਕਿ ਲੋਕ ਕੀ ਕਰ ਸਕਦੇ ਨੇ। ਠੀਕ ਹੈ ਜੀ। ਕਾਨੂੰਨ ਦੇ ਵਿੱਚ ਜਿਹੜਾ ਵੀ ਇਨਸਾਨ ਇੰਡੀਆ ਤੋਂ ਬਾਹਰ ਜਾ ਕੇ ਕੋਈ ਵੀ ਨੌਕਰੀ ਕਰਨਾ ਚਾਹੁੰਦਾ ਹੈ, ਬਿਜ਼ਨਸ ਦੀ ਗੱਲ ਨਹੀਂ ਕਰ ਰਿਹਾ, ਨੌਕਰੀ ਦੀ ਗੱਲ ਕਰ ਰਿਹਾ ਮੈਂ, ਅਗਰ ਕਿਸੇ ਨੇ ਨੌਕਰੀ ਕਰਨੀ ਹੈ ਤੇ ਉਹਨੂੰ ਇੱਕ ਗਵਰਨਮੈਂਟ ਆਫ ਇੰਡੀਆ the act ਹੈ, ਇਮੀਗ੍ਰੇਸ਼ਨ ਐਕਟ 1983 ਦੀ, ਉਹਦੇ ਅੰਦਰ ਰਿਕਰੂਟਿੰਗ ਏਜੰਟ ਦਾ ਲਾਇਸੈਂਸ ਲੈਣਾ ਪੈਂਦਾ ਹੈ। ਸੋ ਇੰਡੀਆ ਦੇ ਬਾਹਰ ਵਰਕ ਵੀਜ਼ਾ ਦਿਲਾਉਣ ਦਾ ਕੰਮ ਸਿਰਫ ਉਹ ਇਨਸਾਨ ਕਰ ਸਕਦਾ ਹੈ, ਉਹ ਏਜੰਸੀ ਕਰ ਸਕਦੀ ਹੈ ਜਿਹਦੇ ਕੋਲ ਰਿਕਰੂਟਿੰਗ ਏਜੰਟ RA ਦਾ ਲਾਇਸੈਂਸ ਹੋਵੇ ਅੰਡਰ ਇਮੀਗ੍ਰੇਸ਼ਨ ਐਕਟ 1983। ਇੱਕ ਚੀਜ਼, ਇਹ ਚੀਜ਼ ਤੁਸੀਂ ਗੱਠ ਮੰਨ ਲਓ।
ਦੂਜਾ, ਪੰਜਾਬ ਉਹ ਸੂਬਾ ਹੈ ਜਿੱਥੇ ਕਿ ਇਹ ਸਾਰੇ ਚੀਜ਼ ਨੂੰ ਰੈਗੂਲੇਟ ਕਰਨ ਲਈ ਇੱਕ ਅਲੱਗ ਕਾਨੂੰਨ ਬਣਾਇਆ ਗਿਆ ਸੀ। ਇਹ ਬਾਕੀ ਸਟੇਟਾਂ 'ਚ ਨਹੀਂ ਹੈ। ਹੁਣ ਕਈਆਂ ਦਾ ਕਈ ਅੱਖ ਖੁੱਲਿਆ ਹੈਗਾ। ਪੰਜਾਬ ਇਸ ਮਾਮਲੇ 'ਚ 12-13 ਸਾਲ ਬਾਕੀ ਸੂਬਿਆਂ ਤੋਂ ਅੱਗੇ ਹੈ। Punjab Travel Professional Regulation Act, ਉਹ ਜਦੋਂ ਇਸ ਸੈਂਚੁਰੀ ਦੇ ਫਰਸਟ 10 ਸਾਲਾਂ 'ਚ ਪੰਜਾਬ ਤੋਂ ਮਾਈਗ੍ਰੇਸ਼ਨ ਬਹੁਤ ਵਧੀ ਸੀ। ਜਦੋਂ ਲਿਬਰਲਾਈਜੇਸ਼ਨ ਹੋਇਆ, ਵੈਸਟਰਨ ਕੰਟਰੀਜ਼ ਦੇ ਵਿੱਚ ਕਾਫੀ ਮਾਈਗ੍ਰੇਸ਼ਨ ਪਹਿਲੇ ਤੋਂ ਹੋ ਰਹੀ ਸੀ, ਲੇਕਿਨ ਸਮਹਾਉ ਯੂਥ ਦੇ ਵਿੱਚ ਪਿਛਲੇ ਕੁਝ ਸਾਲਾਂ 'ਚ ਬਹੁਤ ਜ਼ਿਆਦਾ, ਪਿਛਲੇ 20 ਸਾਲਾਂ 'ਚ ਬਹੁਤ ਜ਼ਿਆਦਾ ਜੋਸ਼ ਆਇਆ ਕਿ ਬਾਹਰ ਜਾਣਾ ਹੈ। ਸੋ ਉਹਦੇ ਵਿੱਚ ਤੁਸੀਂ ਸੁਣਿਆ ਹੋਣਾ ਟਰੈਵਲ ਏਜੰਟਾਂ ਨੇ ਠੱਗ ਲਿਆ, ਇਹ ਕਰ ਲਿਆ, ਉਹ ਕਰ ਲਿਆ। ਜਦੋਂ ਇਹ ਸਾਰਾ ਕੁਝ ਹੋਣਾ ਸ਼ੁਰੂ ਹੋਇਆ ਤੇ ਪੰਜਾਬ ਦੇ ਵਿੱਚ ਸਰਕਾਰ ਦੇ ਵਿੱਚ ਨੇ ਇੱਕ ਪ੍ਰੋਐਕਟਿਵ ਕਦਮ ਉਠਾ ਕੇ ਇਹ ਜਿਹੜਾ ਟਰੈਵਲ ਏਜੰਸੀ ਦਾ ਸਪੇਸ ਹੈ, ਉਹਨੂੰ ਰੈਗੂਲੇਟ ਕਰਨ ਲਈ ਇੱਕ ਨਵਾਂ ਕਾਨੂੰਨ ਲੈ ਕੇ ਆਏ, ਜਿਹਦਾ ਨਾਮ ਸੀਗਾ Punjab Travel Professional Regulation Act 1912। ਉਸ ਐਕਟ ਦੇ ਵਿੱਚ ਅਗਰ ਕੋਈ ਵੀ ਬੰਦਾ, ਕੋਈ ਵੀ ਏਜੰਸੀ, ਕੋਈ ਵੀ ਕੰਪਨੀ ਅਗਰ ਵੀਜ਼ਾ ਜਾਂ ਪਾਸਪੋਰਟ ਦਾ ਦਿਲਾਉਣ ਦਾ ਜਾਂ ਫਾਰਮਾਂ ਫੂਰਮਾਂ ਭਰਾ ਕੇ ਐਪਲੀਕੇਸ਼ਨ ਦਾ ਕੋਈ ਕੰਮ ਕਰਦਾ ਹੈ, ਜਾਂ ਕੋਈ ਏਅਰ ਟਿਕਟ ਵੇਚਦਾ ਹੈ, ਜਾਂ ਕੋਈ ਬਾਹਰ ਜਾਣ ਲਈ ਕੋਈ ਟਰਾਂਸਪੋਰਟੇਸ਼ਨ ਅਰੇਂਜ ਕਰਦਾ, ਮੰਨ ਲਓ ਚਾਰਟਰਡ ਫਲਾਈਟ ਹੋ ਗਿਆ ਜਾਂ ਕੋਈ ਸ਼ਿਪ ਹਾਇਰ ਕਰਕੇ ਜਾਣਾ ਹੈ, ਉਹ ਹੋ ਗਿਆ, ਜਾਂ ਐਡੂਕੇਸ਼ਨ ਐਡਮਿਸ਼ਨ ਕਰਨਾ ਜਾਂ ਬਾਹਰ ਐਡੂਕੇਸ਼ਨ ਲਈ ਕੋਈ ਕੰਸਲਟੈਂਸੀ ਕਰਨਾ, ਜਾਂ ਬਾਹਰ ਜਾਣ ਲਈ ਕੋਈ ਐਡਵਰਟਾਈਜ਼ਮੈਂਟ ਦਿੰਦਾ ਹੈ, ਕੋਈ ਬਾਹਰ ਜਾ ਕੇ ਸੈਮੀਨਾਰ ਆਰਗੇਨਾਈਜ਼ ਕਰਾਉਂਦਾ ਹੈ, ਇਹ ਸਾਰਾ ਕੰਮ ਕਰਨ ਲਈ ਵੀ ਤੁਹਾਨੂੰ ਲਾਇਸੈਂਸ ਚਾਹੀਦਾ ਹੈ। ਉਹ PTPR act, ਜਿਹੜਾ Punjab Travel Professional Regulation Act ਹੈ, ਉਹਦੇ ਲਈ, ਉਹਦੇ ਅੰਡਰ ਹੈਗਾ। ਸੋ ਬੜਾ ਅੱਛਾ ਕਾਨੂੰਨ ਜਿਹੜਾ ਹੈ, ਬਹੁਤ ਸਟਰੋਂਗ ਹੈ ਪੰਜਾਬ 'ਚ। ਔਰ ਜਿਹੜਾ ਇਹ ਲੋਕਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਅਗਰ ਮੈਂ ਬਾਹਰ ਜਾ ਕੇ ਨੌਕਰੀ ਕਰਨਾ ਹੈ ਤੇ ਉਸ ਬੰਦੇ ਕੋਲ ਜਾਈਏ ਜਿਹਦੇ ਕੋਲ ਰਿਕਰੂਟਿੰਗ ਏਜੰਟ ਦਾ ਲਾਇਸੈਂਸ ਹੋਵੇ, ਜਾਂ ਹੋਰ ਕੋਈ ਬਾਹਰ ਦਾ ਕੰਮ ਕਰਵਾਉਣਾ ਤਾਂ ਉਹਨਾਂ ਕੋਲ PTPR act ਦਾ ਲਾਇਸੈਂਸ ਹੋਣਾ ਚਾਹੀਦਾ। ਸੋ ਤੁਹਾਡਾ ਸਵਾਲ ਕਿ ਲੋਕ ਕੀ ਕਰਨ, ਮੇਰਾ ਇੱਕੋ ਹੀ ਨਾਰਾ ਹੈ, ਸਵਾਲ ਕਰੋ ਔਰ ਕਾਗਜ਼ ਦੇਖੋ। ਜਦੋਂ ਵੀ ਤੁਸੀਂ ਬਾਹਰ ਨੌਕਰੀ ਕਰਨ ਲਈ ਕੁਝ ਚਾਹ ਰਹੇ ਹੋ ਔਰ ਕਿਸੇ ਏਜੰਸੀ ਨੂੰ ਅਪਰੋਚ ਕਰ ਰਹੇ ਹੋ, ਜਦੋਂ ਵੀ ਤੁਸੀਂ ਕੋਈ ਐਡੂਕੇਸ਼ਨ ਦੇ ਬੇਸਿਸ ਤੇ ਕੋਈ ਐਡਮਿਸ਼ਨ ਲੈਣਾ ਚਾਹੁੰਦੇ ਹੋ, ਤੁਸੀਂ ਕੋਈ ਮੈਟਰੀਮੋਨੀਅਲ ਅਲਾਇੰਸ ਬਾਹਰ ਕਰ ਰਹੇ ਹੋ ਜਾਂ ਕੋਈ ਵੀ ਟਰੈਵਲ ਟਿਕਟ ਕਰਵਾ ਰਹੇ ਹੋ, ਕੁਝ ਵੀ ਕਰਵਾ ਰਹੇ ਹੋ, ਜਿਸ ਏਜੰਸੀ ਕੋਲ ਜਾਓ ਉਸ ਏਜੰਸੀ ਤੋਂ ਪਹਿਲੇ ਸਵਾਲ ਕਰੋ ਕਿ ਤੁਹਾਡੇ ਕੋਲ ਲਾਇਸੈਂਸ, ਉਸ ਏਜੰਸੀ ਕੋਲ ਲਾਇਸੈਂਸ ਹੈ ਕਿ ਨਹੀਂ। ਪਹਿਲਾ ਸਵਾਲ। ਦੂਸਰਾ ਸਵਾਲ, ਕਾਗਜ਼ ਦੇਖੋ, ਲਾਇਸੈਂਸ ਦੇਖੋ, ਉਹਦਾ ਇੱਕ ਕਾਪੀ ਲੈ ਲਓ।
ਤਾਂ ਕਿ ਕੱਲ ਤੁਹਾਨੂੰ ਇਹ ਨਾ ਪਤਾ ਲੱਗੇ ਕਿ ਇਹ ਅਨਲਾਇਸੈਂਸ ਸੀਗਾ। ਜਿਹਦੇ ਕੋਲ ਲਾਇਸੈਂਸ ਹੈ, ਦੇਖੋ, ਗਾਰੰਟੀ ਨਹੀਂ ਹੈ ਕਿ ਲਾਇਸੈਂਸ ਵਾਲਾ ਗਲਤ ਨਹੀਂ ਕਰੇਗਾ, ਲੇਕਿਨ ਸਾਡਾ ਡੇਟਾ ਇਹ ਦੱਸਦਾ ਹੈ ਕਿ ਲਾਇਸੈਂਸ ਵਾਲੇ ਦੇ ਉੱਤੇ, ਕਿਉਂਕਿ ਲਾਇਸੈਂਸ ਹੈ, ਸਰਕਾਰ ਦੇ ਡੇਟਾਬੇਸ 'ਚ ਹੁੰਦਾ ਹੈਗਾ, ਉਹਦੀ ਇਨਸਪੈਕਸ਼ਨ ਹੁੰਦੀ ਹੈ, ਇਸ ਕਰਕੇ ਉਹਨਾਂ ਵੱਲੋਂ ਜਿਹੜੀ ਗਲਤ ਕੰਮ ਹੈ ਉਹ ਘੱਟ ਹੋ ਰਹੀ ਹੈ। ਜੋ punjab 'ਚ ਇੱਕ ਬਹੁਤ ਵੱਡਾ ਪ੍ਰੋਬਲਮ, ਜਿਹੜਾ punjab 'ਚ ਇੱਕ ਜਿਹੜਾ ਪ੍ਰੋਬਲਮ ਆਪਾਂ ਦੇਖ ਰਹੇ ਹਾਂ ਟਰੈਵਲ ਏਜੰਸੀ 'ਚ, ਉਹ ਇਹ ਹੈਗਾ ਕਿ ਉਹ Punjab Travel Professional Regulation Act ਦੇ ਵਿੱਚ ਲਾਇਸੈਂਸ ਲੈਂਦੇ ਨੇ ਔਰ ਵਰਕ ਵੀਜ਼ਾ ਦਾ ਕੰਮ ਕਰ ਰਹੇ ਨੇ, ਜੋ ਕਿ ਗੈਰ ਕਾਨੂੰਨੀ ਹੈ। ਇਹ ਨਹੀਂ ਹੋਣਾ ਚਾਹੀਦਾ। ਅਗਰ ਤੁਸੀਂ ਬਾਹਰ ਜਾਣ ਲਈ, ਬਾਹਰ ਵਰਕ ਵੀਜ਼ਾ ਲਈ ਕਰ ਰਹੇ ਹੋ, ਬਾਹਰ ਨੌਕਰੀ ਲੱਭ ਰਹੇ ਹੋ, ਫਿਰ ਉਨ ਰਿਕਰੂਟਿੰਗ ਏਜੰਟਾਂ ਦੇ ਕੋਲ ਜਾਓ ਜਿਨ੍ਹਾਂ ਕੋਲ ਗਵਰਨਮੈਂਟ ਆਫ ਇੰਡੀਆ the licence ਹੈ। ਉਹ ਸਿਰਫ punjab 'ਚ 142 ਨੇ। MEA ਦੇ ਵੈਬਸਾਈਟ 'ਚ ਵੀ ਹੈ, ਲੇਕਿਨ ਮੈਂ ਨਹੀਂ ਸੋਚਦਾ ਕਿ ਹਰ ਬੰਦਾ ਜਾ ਕੇ ਵੈਬਸਾਈਟ ਤੋਂ ਚੈੱਕ ਕਰ ਸਕਦਾ ਹੈ। ਇਸ ਕਰਕੇ ਜਦੋਂ ਤੁਸੀਂ ਏਜੰਸੀ, ਜਦੋਂ ਵੀ ਤੁਹਾਨੂੰ ਕੋਈ ਕਵੇ ਕਿ ਆਪਾਂ ਤੁਹਾਨੂੰ ਵਰਕ ਵੀਜ਼ਾ ਦਿੰਦੇ ਹਾਂ, ਜਾਂ ਤੁਸੀਂ ਸੋਸ਼ਲ ਮੀਡੀਆ ਤੇ ਕੋਈ ਐਡਵਰਟਾਈਜ਼ਮੈਂਟ ਦੇਖਦੇ ਹੋ, ਅਖਬਾਰ 'ਚ ਕੋਈ ਐਡਵਰਟਾਈਜ਼ਮੈਂਟ ਦੇਖਦੇ ਹੋ, ਕੋਈ ਪੈਂਫਲੇਟ 'ਚ ਦੇਖਦੇ ਹੋ, ਅੱਜ ਕੱਲ੍ਹ ਅਖਬਾਰਾਂ ਦੇ ਵਿੱਚ ਵੀ ਪੈਂਫਲੇਟ ਆ ਜਾਂਦਾ ਹੈਗਾ, ਟੀਵੀ 'ਚ ਦੇਖਦੇ ਹੋ, ਜਾਓ ਉਹਦੇ ਕੋਲ। ਲੇਕਿਨ ਪਹਿਲਾ ਸਵਾਲ ਮੈਂ ਫਿਰ ਰਿਪੀਟ ਕਰਦਾ, ਸਾਡਾ ਸਲੋਗਨ ਹੈ, ਸਵਾਲ ਕਰੋ, ਕਾਗਜ਼ ਦੇਖੋ। ਪਹਿਲਾ ਸਵਾਲ, ਤੁਹਾਡੇ ਕੋਲ ਲਾਇਸੈਂਸ ਹੈ ਕਿ ਨਹੀਂ? ਅਗਰ ਜਵਾਬ ਹਾਂ ਆਂਦਾ ਹੈ ਤਾਂ ਬੋਲੋ ਕਿ ਮੈਨੂੰ ਲਾਇਸੈਂਸ ਦਿਖਲਾਓ ਔਰ ਇੱਕ ਕਾਪੀ ਦਿਓ, ਕਾਗਜ਼ ਦੇਖੋ, ਫਿਰ ਆਗੇ ਤੁਸੀਂ ਪ੍ਰੋਸੀਡ ਕਰੋ। ਅਗਰ ਨਹੀਂ ਹੈ, ਉੱਥੋਂ ਉਠੋ ਔਰ ਉਸ ਏਜੰਸੀ ਕੋਲ ਜਾਓ ਜਿਹਦੇ ਕੋਲ ਲਾਇਸੈਂਸ ਹੈ।
ਇਹਦੇ ਇਲਾਵਾ ਸਰ, ਕਈ ਵਾਰ ਦੇਖਿਆ ਜਾਂਦਾ ਜਿਵੇਂ ਕਿਸੇ ਕੋਲ ਕੋਈ ਆਈਲਟਸ ਪੀਟੀਈ ਕਰਾਉਣ ਦਾ ਲਾਇਸੈਂਸ ਹੁੰਦਾ, ਉਹੀ ਜਿਹੜਾ ਏਜੰਸੀ ਵਾਲਾ ਸਿੱਧੇ ਤੌਰ ਦੇ ਉੱਪਰ ਟਰੈਵਲ ਵੀ ਕਰਵਾ ਰਿਹਾ ਹੁੰਦਾ, ਉਹਨਾਂ ਨੂੰ ਇਹ ਵੀ ਕਹਿ ਰਿਹਾ ਹੁੰਦਾ ਵੀ ਮੈਂ ਵਰਕ ਵੀਜ਼ਾ ਵੀ ਲਵਾ ਦੂੰਗਾ, ਉੱਥੇ LMIA ਵੀ ਲੈ ਦੂੰਗਾ। ਸੋ ਇਹਦੇ ਬਾਰੇ ਜਿਹੜਾ ਹੈਗਾ punjab ਪੁਲਿਸ ਕੀ ਕਰ ਰਹੀ ਹੈ? ਸੋ ਉਹਨਾਂ ਉੱਪਰ ਕਿਹੜੀ ਕਾਰਵਾਈ ਹੋ ਸਕਦੀ ਹੈ? ਕਿਉਂਕਿ ਉਹ ਵੀ ਦਰਸ਼ਕ ਦੇਖਦੇ ਹੋਣਗੇ ਜਿਨ੍ਹਾਂ ਕੋਲ ਇਹ ਲਾਇਸੈਂਸ ਨਹੀਂ ਹੈ, ਲੇਕਿਨ ਆਈਲਟਸ ਕਰਾਉਣ ਦੇ ਬਹਾਨੇ ਉਹ ਵਰਕ ਵੀਜ਼ਾ ਲਵਾ ਰਹੇ।
ਉਹਨਾਂ ਕੋਲ ਵੀ, ਉਹਨਾਂ ਦੇ ਉੱਤੇ ਵੀ ਉਹੀ ਕਾਰਵਾਈ ਹੋਏਗੀ ਜੇ ਇਹਨਾਂ ਦੇ ਉੱਤੇ ਹੋਈ ਹੈ। ਇਹਨਾਂ ਦੇ ਵਿੱਚ ਵੀ ਨੇ ਜਿਨ੍ਹਾਂ ਕੋਲ ਦੂਜੇ ਲਾਇਸੈਂਸ ਨੇ। ਦੇਖੋ, ਅਗੇਨ ਮੈਂ ਰਿਪੀਟ ਕਰ ਰਿਹਾ, ਇੱਕ government of India the, union government ਦਾ ਇੱਕ ਕਾਨੂੰਨ ਹੈ, ਦ ਇਮੀਗ੍ਰੇਸ਼ਨ ਐਕਟ 1983। ਸੋ ਬਾਹਰ ਅਗਰ ਕੰਮ ਕਰਨਾ ਹੈ, ਨੌਕਰੀ ਕਰਨੀ ਹੈ, ਉਹਦੇ ਲਈ ਇਮੀਗ੍ਰੇਸ਼ਨ ਐਕਟ ਦੇ ਅੰਦਰ ਹੀ ਲਾਇਸੈਂਸ ਚਾਹੀਦਾ ਹੈ RA ਦਾ। ਬਾਕੀ ਸਾਰੇ ਚੀਜ਼ਾਂ ਲਈ punjab ਦਾ ਜਿਹੜਾ ਐਕਟ ਹੈ, ਆਈਲੈਟਸ ਦਾ ਸੈਂਟਰ ਖੋਲ੍ਹਣ ਲਈ, ਸਾਰਾ ਕੁਝ ਲਈ Punjab Travel Professional Regulation Act ਦੇ ਵਿੱਚ ਲਾਇਸੈਂਸ ਚਾਹੀਦਾ। ਸੋ Punjab Travel Professional Regulation Act ਦਾ ਲਾਇਸੈਂਸ ਲੈ ਕੇ ਤੁਸੀਂ ਬਾਹਰ ਨੌਕਰੀ ਲਗਾਉਣ ਦਾ ਕੰਮ ਨਹੀਂ ਕਰ ਸਕਦੇ। ਇਹ ਜਿੰਨਾ ਮੈਂ ਤੁਹਾਡੇ ਥਰੂ ਇਹ ਰਿਕੁਐਸਟ ਕਰਨਾ ਚਾਹਾਂਗਾ, ਸਾਰੇ ਜਿੰਨੇ ਵੀ ਟਰੈਵਲ ਬਿਜ਼ਨਸ 'ਚ ਲੱਗੇ ਹੋਏ ਨੇ, ਟਰੈਵਲ ਪ੍ਰੋਫੈਸ਼ਨਲਸ ਜਿੰਨੇ ਹੈਗੇ ਨੇ, ਕਿ ਕਾਈਂਡਲੀ ਅਗਰ ਤੁਸੀਂ ਵਰਕ ਵੀਜ਼ਾ ਦਾ ਕੰਮ ਕਰ ਰਹੇ ਹੋ ਤੇ ਆਰਏ ਦਾ ਲਾਇਸੈਂਸ ਲਓ। ਅਗਰ ਤੁਹਾਡੇ ਕੋਲ ਆਰਏ ਦਾ ਲਾਇਸੈਂਸ ਨਹੀਂ ਹੈ ਤੇ ਵਰਕ ਵੀਜ਼ਾ ਦਾ ਕੰਮ ਬੰਦ ਕਰੋ ਪਲੀਜ਼।
ਤੁਸੀਂ ADGP NRI affairs ਦੇ ਹੋ, ਸੋ ਕਿੰਨੀਆਂ ਕੁ ਮੁਸ਼ਕਲਾਂ ਰੋਜ਼ ਆਉਂਦੀਆਂ ਨੇ ਲੋਕਾਂ ਦੇ, ਕਿੰਨੇ ਕੁ ਵਿਦੇਸ਼ਾਂ ਤੋਂ ਕਹਿ ਲਈਏ ਜਾਂ ਪੰਜਾਬ ਦੇ ਵਿੱਚੋਂ ਲੋਕ ਆਉਂਦੇ ਨੇ NRI ਜਿਹੜੇ ਮੁਸ਼ਕਲਾਂ ਦੇ ਵਿੱਚ ਨੇ, ਕਿੰਨੀਆਂ ਕੁ ਲਗਾਤਾਰ ਰੋਜ਼ਾਨਾ ਪੱਧਰ ਤੇ ਹੱਲ ਕੀਤੀਆਂ ਜਾਂਦੀਆਂ ਮੁਸ਼ਕਲਾਂ?
ਦੇਖੋ, ਕੋਈ ਫਿਗਰ ਤੇ ਆਪਾਂ ਐਗਜ਼ੈਕਟਲੀ ਨਹੀਂ ਦੱਸ ਸਕਦੇ ਕਿ ਕਿੰਨੇ ਮੁਸ਼ਕਿਲ ਹੱਲ ਕਰ ਸਕਦੇ ਆਪਾਂ, ਲੇਕਿਨ ਸਾਡੇ ਕੋਲ ਕਰੀਬ 50 ਤੋਂ ਲੈ ਕੇ 100 ਦੇ ਵਿਚਕਾਰ ਕੰਪਲੇਂਟਸ ਰੋਜ਼ ਆਉਂਦੀਆਂ ਨੇ, ਜਿਹੜੇ ਈਮੇਲ ਤੋਂ ਰਿਸੀਵ ਹੁੰਦੀਆਂ ਨੇ। 5 ਤੋਂ 10 ਪਾਰਟੀਆਂ ਸਾਨੂੰ ਫਿਜ਼ੀਕਲੀ ਮਿਲ ਕੇ ਜਾਂਦੀਆਂ ਨੇ। ਹਰ ਵਾਰ ਇਹ ਨਹੀਂ ਹੈ ਕਿ ਨਵੀਂ ਪਾਰਟੀ ਹੈ, ਉਹਨਾਂ ਦਾ ਕੰਪਲੇਂਟ ਚੱਲ ਰਿਹਾ ਹੋਣਾ, ਉਹਦੇ ਬਾਰੇ ਉਹ ਕੁਝ ਕਹਿਣਾ ਚਾਹੁੰਦੇ, ਕੁਝ ਫਰੈਸ਼ ਵਾਲੇ ਵੀ ਹੁੰਦੇ ਨੇ। ਜਿੱਥੇ ਤੱਕ ਕੰਪਲੇਂਟਾਂ ਦਾ ਸਵਾਲ ਹੈ, NRI wing ਦੇ ਵਿੱਚ ਉਹ ਮੇਨਲੀ ਤਿੰਨ ਚਾਰ ਤਰ੍ਹਾਂ ਦੇ ਹੈਗੇ ਨੇ। ਅਰਾਊਂਡ 40% ਸਾਡੇ ਕੰਪਲੇਂਟਸ ਜਿਹੜੇ ਹੈਗੇ ਉਹ ਮੈਟਰੀਮੋਨੀਅਲ ਰਿਲੇਟਡ ਨੇ, ਲੜਕਾ ਲੜਕੀ ਦੋਨੋਂ ਵੱਲੋਂ ਆ ਰਿਹਾ ਹੈ। ਅੱਜਕੱਲ੍ਹ ਕੁੜੀਆਂ ਦੇ ਅਗੇਂਸਟ ਵੀ ਆਉਣਾ ਸ਼ੁਰੂ ਹੋਇਆ, ਕੁਝ ਪਰਚੇ ਵੀ ਹੋਏ ਨੇ। ਦੂਜਾ ਲੈਂਡ ਰਿਲੇਟਡ, ਕਿ ਮੇਰੇ ਜ਼ਮੀਨ ਦਾ ਕਬਜ਼ਾ ਕਰ ਲਿਆ, ਮੇਰੇ ਜ਼ਮੀਨ ਮੈਂ ਰੈਂਟ ਤੇ ਦਿੱਤਾ ਸੀ, ਘਰ ਨਹੀਂ ਖਾਲੀ ਕਰ ਰਹੇ। ਜਿਹੜੇ ਲੈਂਡ ਰਿਲੇਟਡ 40% ਕੰਪਲੇਂਟ ਨੇ, ਲੇਕਿਨ ਉਹਦੇ ਵਿੱਚ ਕਾਫੀ ਕੰਪਲੇਂਟ ਇਸ ਤਰ੍ਹਾਂ ਦੇ ਨੇ ਜਿਹੜਾ ਪੁਲਿਸ ਦੇ ਕਰਨ ਯੋਗ ਕਾਰਵਾਈ ਨਹੀਂ ਹੈ, ਕਿਉਂਕਿ ਉਹ ਸਿਵਲ ਮੈਟਰ ਰਿਲੇਟਡ ਹੈ, ਉਹ ਸਿਵਲ ਕੋਰਟ 'ਚ ਜਾ ਕੇ ਉਹ ਕਾਰਵਾਈ ਹੋਣੀ ਚਾਹੀਦੀ ਹੈ। ਬਾਕੀ ਉਸ ਤੋਂ ਬਾਅਦ ਜਿਹੜਾ ਬਾਕੀ 20% ਹੈ, ਉਹਦੇ ਵਿੱਚ ਮੈਕਸਿਮਮ ਕੇਸਿਸ ਸਾਡੇ ਕੋਲ ਟਰੈਵਲ ਏਜੰਟ ਰਿਲੇਟਡ ਨੇ। ਕੁਝ ਫਾਈਨੈਂਸ਼ੀਅਲ ਫਰਾਡਸ ਦੇ ਨੇ ਕਿ ਮੇਰੇ ਨਾਲ ਕੋਈ NRI ਹੈ, ਉਹਦਾ ਬੈਂਕ ਅਕਾਊਂਟ ਸੀਗਾ ਇੱਥੇ ਤੇ ਬੈਂਕ ਵਾਲੇ ਨੇ ਕੁਝ ਕਰ ਲਿਆ ਜਾਂ ਕਿਸੇ ਹੋਰ ਨੇ ਬਰਗਲਾ ਕੇ ਉਹਦਾ ਪੈਸੇ ਲੈ ਲਏ। ਸੋ ਉਸ ਟਾਈਪ ਦੇ ਫਾਈਨੈਂਸ਼ੀਅਲ ਫਰਾਡਸ ਦੇ ਕੁਝ ਕੇਸਿਸ ਹੈਗੇ ਨੇ। ਤੇ ਬਾਈ ਐਂਡ ਲਾਰਜ ਇਹੀ ਚਾਰ ਪੰਜ ਤਰ੍ਹਾਂ ਦੇ, ਬਹੁਤ ਥੋੜ੍ਹੇ ਕੇਸਿਸ ਨੇ ਜਿੱਥੇ ਕਿ ਮਾਰ ਕੁਟਾਈ ਦਾ ਹੈਗਾ ਜਾਂ ਕੁਝ sexual offences against women ਦੇ ਕੁਝ ਕੇਸਿਸ ਨੇ। ਤੇ ਲਾਰਜਲੀ ਜੋ ਡਿਸਟ੍ਰੀਬਿਊਸ਼ਨ ਸਾਡੇ ਕੇਸਿਸ ਦਾ ਹੀ ਹੈ। ਸਾਡਾ ਜਿਹੜਾ ਨਵਾਂ ਕਾਨੂੰਨ ਬਣਿਆ ਹੈਗਾ ਗਵਰਨਮੈਂਟ ਆਫ ਇੰਡੀਆ ਨੇ, ਜਿਹੜਾ ਭਾਰਤੀ ਨਿਆਂ ਸੰਹਿਤਾ ਐਂਡ BNSS, ਜਿਹੜਾ ਕ੍ਰਿਮੀਨਲ ਪ੍ਰੋਸੀਜਰ ਕੋਡ ਦੇ ਥਾਂ ਤੇ ਲਾਏ ਹੈ, ਉਹਦੇ ਵਿੱਚ ਹੁਣ ਪੁਲਿਸ ਦੇ ਉੱਤੇ ਬਾਈਂਡਿੰਗ ਹੈਗੀ ਕਿ ਕੋਈ ਵੀ ਇਨਕੁਆਇਰੀ 15 ਦਿਨ ਦੇ ਵਿੱਚ ਤੁਸੀਂ ਖਤਮ ਕਰਨੀ ਹੈ। 15 ਦਿਨ 'ਚ ਡਿਸੀਜਨ ਲੈਣਾ ਹੈ ਕਿ FIR ਕਰਨਾ ਹੈ ਕਿ ਨਹੀਂ ਕਰਨਾ। ਪਹਿਲੇ ਤੇ ਇਹ ਡਿਸਾਈਡ ਕਰਨਾ ਹੈ ਕਿ ਕਿਸੇ ਕੇਸ 'ਚ ਤੁਸੀਂ ਇਨਕੁਆਇਰੀ ਕਰ ਸਕਦੇ ਹੋ ਕਿ ਨਹੀਂ। ਸਾਡੇ ਕੇਸਿਸ ਜਿਹੜੇ ਹੁੰਦੇ ਨੇ ਉਹ ਨਾਰਮਲੀ ਪੁਰਾਣੇ ਹੁੰਦੇ ਨੇ, ਆਪਾਂ ਇਨਕੁਆਇਰੀ ਕਰ ਰਹੇ ਹਾਂ ਤਾਂ ਕਿ ਇਹ ਨਾ ਹੋਵੇ ਕਿ ਕਿਸੇ ਦੇ ਉੱਤੇ ਗਲਤ ਪਰਚਾ ਹੋ ਜਾਵੇ ਪ੍ਰਾਈਮਾ ਫੇਸਾਈ। ਬਾਅਦ 'ਚ ਅਗਰ ਹੋਏਗਾ ਤੇ ਬਾਅਦ 'ਚ ਵੀ ਆਪਾਂ ਉਹਨੂੰ ਕੈਂਸਲ ਕਰ ਸਕਦੇ ਹਾਂ। ਬਟ ਸਾਡੇ ਕਿਉਂਕਿ ਇਹ ਮੈਟਰੀਮੋਨੀਅਲ ਰਿਲੇਟਡ ਕੇਸਿਸ ਨੇ ਤੇ ਇਹਨਾਂ 'ਚ ਆਪਾਂ ਇੱਕ ਵਾਰ ਆਪਣੇ ਆਪ ਮਨ ਨੂੰ ਯਕੀਨ ਬਣਾਉਂਦੇ ਹਾਂ ਕਿ ਇਹ ਸੱਚੀ ਮੁੱਚੀ ਕੁਝ ਹੈ, ਮੁੱਢਲੀ ਤੌਰ ਤੇ ਲੱਗ ਰਿਹਾ ਹੈ ਕਿ ਕੁਝ ਹੋਇਆ ਹੈ, ਫਿਰ ਆਪਾਂ ਕਾਰਵਾਈ ਕਰਦੇ ਹਾਂ। ਸੋ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ NRI wing 'ਚ ਆਪਾਂ ਸਾਰੇ ਕੇਸਿਸ ਦਾ ਇਨਕੁਆਇਰੀ ਹੈ ਜਿਹੜਾ ਪਰਚਾ ਦਰਜ ਕਰਨ, FIR ਦਰਜ ਕਰਨ ਤੋਂ ਪਹਿਲੇ ਆਪਾਂ 15 ਦਿਨ ਦੇ ਵਿੱਚ ਨਿਪਟਾ ਰਹੇ ਹਾਂ। 15 ਦਾ 16 ਦਿਨ ਹੋ ਜਾ ਰਿਹਾ, 15 ਦਾ 20 ਦਿਨ ਨਹੀਂ ਹੋ ਰਿਹਾ, ਤੇ 15-16 ਦਿਨਾਂ 'ਚ ਆਪਾਂ ਸਾਰਾ ਨਿਪਟਾ ਰਹੇ ਹਾਂ।
ਤੌਰ ਦੇ ਉੱਪਰ ADGP NRI affairs Parveen K Sinha ਨਾਲ ਖਾਸ ਗੱਲਬਾਤ ਸੀਗੀ, ਕਿਉਂਕਿ ਲਗਾਤਾਰ ਇਹ ਚਰਚਾ ਸੀ ਵੀ ਵਿਦੇਸ਼ ਭੇਜਣ ਦੇ ਨਾਂ ਦੇ ਉੱਪਰ ਠੱਗੀਆਂ ਹੁੰਦੀਆਂ। ਸੋ ਪੰਜਾਬ ਪੁਲਿਸ ਨੇ ਬੜੇ ਅਹਿਮ ਕਦਮ ਚੁੱਕੇ ਹੈ। ਰੇਡ ਕਰਕੇ ਲਗਭਗ 25 ਜਿਹੜੇ ਟਰੈਵਲ ਫਰਜ਼ੀ ਏਜੰਟ ਨੇ ਉਹਨਾਂ ਨੂੰ ਕਾਬੂ ਕੀਤਾ ਔਰ 20 ਦੇ ਲਗਭਗ ਜਿਹੜੇ ਮਾਮਲੇ ਨੇ ਉਹ ਵੱਖ-ਵੱਖ ਜ਼ਿਲ੍ਹਿਆਂ ਦੇ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਉਹਨਾਂ ਨੂੰ ਦਰਜ ਕੀਤਾ ਹੈ। ਔਰ ਕਿਵੇਂ ਇਹਨਾਂ ਚੀਜ਼ਾਂ ਤੋਂ ਲੁਕ ਸਕਦਾ ਹੈ, ਸਿੱਧੇ ਤੌਰ ਦੇ ਉੱਪਰ ਤਮਾਮ ਕਾਨੂੰਨੀ ਜਿਹੜੇ ਦਾਅ ਪੇਚ ਨੇ ਉਹ ਵੀ ਦੱਸੇ ਔਰ ਕਿਹੜੇ-ਕਿਹੜੇ ਤੁਸੀਂ ਸਰਟੀਫਿਕੇਟ ਚੈੱਕ ਕਰ ਸਕਦੇ ਹੋ, ਕਿਹੜੇ-ਕਿਹੜੇ ਲਾਇਸੈਂਸ ਚੈੱਕ ਕਰ ਸਕਦੇ ਹੋ ਉਹਨਾਂ ਟਰੈਵਲ ਏਜੰਟ ਦੇ, ਇਹਦੇ ਬਾਰੇ ਵੀ ਖਾਸ ਜਾਣਕਾਰੀ ਜਿਹੜੀ ਹੈਗੀ ਆ ਉਹ ਦਿੱਤੀ ਗਈ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, DainikSavera TV, Mohali.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।